ਆਖਿਰ ਚੋਰਾਂ ਨੂੰ ਵੀ ਜਿਹੜੇ ਨੇ ਚੋਰੀਆਂ ਕਰਨ ਦੇ ਅਲੱਗ-ਅਲੱਗ ਤਰੀਕੇ ਸ਼ੁਰੂ ਕਰ ਦਿੱਤੇ ਨੇ। ਸਬਜ਼ੀਆਂ ਦਾ ਰੇਟ ਵਧਿਆ ਤੇ ਚੋਰ ਜਿਹੜਾ ਰਾਤ ਨੂੰ ਆਂਦਾ, ਰੱਸੀ ਖੋਲਦਾ, ਰੱਸੀ ਖੋਲ ਕੇ ਦੋ ਕਰੇਟਾਂ ਜਿਹੜੀਆਂ ਆਪਣੀ ਇਲੈਕਟ੍ਰਿਕ ਸਕੂਟਰੀ ਉੱਤੇ ਰੱਖਦਾ ਤੇ ਰਫੂ ਚੱਕਰ ਹੋ ਜਾਂਦਾ। ਟਮਾਟਰ ਲੈ ਗਿਆ?
ਟਮਾਟਰ ਲੈ ਗਏ ਜੀ ਦੋ ਕਰੇਟ ਚੱਕ ਕੇ।
ਕਿੰਨੇ ਕਿਲੋ ਸੀ ਟਮਾਟਰ?
ਟਮਾਟਰ ਇੱਕ ਕਰੇਟ 'ਚ ਪੱਚੀ ਕਿਲੋ ਹੁੰਦਾ ਜੀ।
ਪੰਜਾਹ ਕਿਲੋ ਟਮਾਟਰ ਹੋ ਗਿਆ।
ਪੰਜਾਹ ਕਿਲੋ ਟਮਾਟਰ ਲੈ ਗਏ ਜੀ।
ਕੀ ਭਾਅ ਚੱਲਦਾ ਪਿਆ?
ਟਮਾਟਰ ਬਾਰਾਂ ਸੌ ਤੇਰਾਂ ਸੌ ਰੁਪਏ ਦਾ ਕਰੇਟ ਹੈਗਾ ਇਸ ਟਾਈਮ, ਪੰਜਾਹ ਰੁਪਏ ਤੋਂ ਪਚਵੰਜਾ ਰੁਪਏ ਕਿਲੋ ਪਾ ਹੈਗਾ।
ਹੂੰ
ਇੱਥੇ ਕਾਫੀ ਨਸ਼ਾ ਵਿਕਦਾ ਵਾ ਤੇ ਕਾਫੀ ਮਤਲਬ ਜੂਆ ਵੀ ਚੱਲਦਾ ਵਾ ਤੇ ਆਪਣਾ ਜਿਸਮ ਫਰੋਸ਼ੀ ਦਾ ਧੰਦਾ ਵੀ ਚੱਲਦਾ ਵਾ। ਉਹ ਇੰਨਾ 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 ਸਰਕਾਰ ਨੂੰ ਰੈਵਨਿਊ ਦਿੰਦੇ ਆ, ਇੱਥੇ ਕੋਈ ਸੇਫਟੀ ਨਹੀਂ ਹੈਗੀ ਸਾਡੇ ਲਈ।
Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਵਿਸ਼ਾਲ ਕਪੂਰ, Ludhiana ਦੀ ਸਬਜ਼ੀ ਮੰਡੀ ਦੇ ਵਿੱਚ ਖੜੇ ਹੋਏ ਹਾਂ। ਆਖਿਰ ਚੋਰਾਂ ਨੂੰ ਵੀ ਜਿਹੜੇ ਨੇ ਚੋਰੀਆਂ ਕਰਨ ਦੇ ਅਲੱਗ-ਅਲੱਗ ਤਰੀਕੇ ਸ਼ੁਰੂ ਕਰ ਦਿੱਤੇ ਨੇ। ਸਬਜ਼ੀਆਂ ਦਾ ਰੇਟ ਵਧਿਆ ਤੇ ਚੋਰ ਜਿਹੜਾ ਰਾਤ ਨੂੰ ਆਂਦਾ, ਤਕਰੀਬਨ ਰਾਤ ਆਂਦਾ, ਕਿੰਨੇ ਵਜੇ ਆਂਦਾ ਬਾਈ ਜੀ?
ਇੱਕ ਵਜੇ ਪੈਂਤੀ ਮਿੰਟ ਤੇ।
ਇੱਕ ਵੱਜ ਕੇ ਪੈਂਤੀ ਮਿੰਟ ਤੇ ਆਂਦਾ। ਜੇ ਕਰੇਟਾਂ ਪਈਆਂ ਹੋਈਆਂ ਜਿਹੜੀਆਂ, ਉੱਥੋਂ ਦੀ ਰੱਸੀ ਖੋਲਦਾ, ਰੱਸੀ ਖੋਲ ਕੇ ਦੋ ਕਰੇਟਾਂ ਜਿਹੜੀਆਂ ਆਪਣੀ ਇਲੈਕਟ੍ਰਿਕ ਸਕੂਟਰੀ ਉੱਤੇ ਰੱਖਦਾ ਤੇ ਰਫੂ ਚੱਕਰ ਹੋ ਜਾਂਦਾ। ਹਾਸਾ ਵੀ ਆਂਦਾ ਇਸ ਤੇ ਚੋਰਾਂ ਦੇ ਉੱਤੇ ਕਿ ਰੇਟ ਸਬਜ਼ੀ ਦੇ ਮਹਿੰਗੇ ਹੋਏ ਨੇ ਬਾਈ, ਕਰੇਟਾਂ ਦਾ ਦੇ ਜਾਂਦਾ ਉਹਨਾਂ ਦੀ ਵਾਪਸੀ, ਲੇਕਿਨ ਸਬਜ਼ੀ ਚੱਕ ਕੇ ਤਾਂ ਲੈ ਗਏ ਆ ਬਾਈ, ਉਹ ਜਿਹੜੇ ਕੀ ਕਰਨਗੇ ਬਾਈ। ਸਾਡਾ ਮੌਜੂਦ ਹੈ ਬਾਈ। ਸਬਜ਼ੀ ਮੰਡੀ ਅਕਸਰ ਬਦਨਾਮ ਰਹੀ ਹੈ ਯਾਰ ਬਾਈ, ਕਾ ਹੁਣ ਤੁਹਾਡੀ ਕਰੇਟਾਂ ਵਾਪਸ ਹੋ ਗਈਆਂ ਕਿ ਨਹੀਂ ਹੋਈਆਂ?
ਨਹੀਂ ਭਾਈ, ਸਾਡੀ ਕਰੇਟਾਂ ਨਹੀਂ ਵਾਪਸ ਹੋਈਆਂ ਜੀ।
ਕੀ ਟਮਾਟਰ ਲੈ ਗਿਆ?
ਟਮਾਟਰ ਲੈ ਗਏ ਜੀ ਦੋ ਕਰੇਟ ਚੱਕ ਕੇ।
ਕਿੰਨੇ ਕਿਲੋ ਸੀ ਟਮਾਟਰ?
ਟਮਾਟਰ ਇੱਕ ਕਰੇਟ 'ਚ ਪੱਚੀ ਕਿਲੋ ਹੁੰਦਾ ਜੀ।
ਪੰਜਾਹ ਕਿਲੋ ਟਮਾਟਰ ਹੋ ਗਿਆ।
ਪੰਜਾਹ ਕਿਲੋ ਟਮਾਟਰ ਲੈ ਗਏ ਜੀ।
ਕੀ ਭਾਅ ਚੱਲਦਾ ਪਿਆ?
ਟਮਾਟਰ ਬਾਰਾਂ ਸੌ ਤੇਰਾਂ ਸੌ ਰੁਪਏ ਦਾ ਕਰੇਟ ਹੈਗਾ ਇਸ ਟਾਈਮ, ਪੰਜਾਹ ਰੁਪਏ ਤੋਂ ਪਚਵੰਜਾ ਰੁਪਏ ਕਿਲੋ ਪਾ ਹੈਗਾ ਟਮਾਟਰ ਦਾ।
ਹੂੰ ਤੇ ਬਾਹਰ ਕੀ ਵਿਕਦਾ?
ਬਾਹਰ ਸੱਤਰ ਅੱਸੀ ਰੁਪਏ ਵਿਕਦਾ ਹੋਣਾ ਵਾ।
ਮਤਲਬ ਡਾਇਮੰਡ ਹੀ ਹੋ ਗਏ ਆ ਟਮਾਟਰ ਦਾ ਰੇਟ, ਡਾਇਮੰਡ ਹੀ ਹੋ ਗਿਆ ਅੱਜ ਕੱਲ੍ਹ, ਇੰਨਾ ਮਹਿੰਗਾ ਰੇਟ ਹੋ ਗਿਆ। ਉਹਨੇ ਤਾਂ ਕਮਾਈ ਕਰ ਲਈ ਆਪਣੀ ਇੱਕ ਦਿਨ ਦੀ, ਫਿਰ ਹੋਰ ਤਾਂ ਨਹੀਂ ਚੋਰੀ ਹੋਈ? ਫਿਰ ਬਾਊਂਸਰ ਬੂੰਸਰ ਰੱਖੇ ਨੇ?
ਨਹੀਂ, ਹਜੇ ਤੱਕ ਤਾਂ ਰੱਖੇ ਨਹੀਂ ਗਏ।
ਹਾਂ
ਹੁਣ ਮਾਰਕੀਟ ਕਮੇਟੀ ਨੂੰ ਕਿਹਾ ਵੀ ਸਿਕਿਉਰਿਟੀ ਲਾਓ ਜੀ।
ਹਾਂ ਅੱਛਾ, ਸਿਕਿਉਰਿਟੀ ਲੱਗੀ।
ਹਾਂਜੀ, ਸਰਕਾਰੀ ਹਾਂਜੀ ਸਰਕਾਰੀ ਫੀਸ ਭਰਦੇ ਹਾਂ ਅਸੀਂ ਮਾਰਕੀਟ ਕਮੇਟੀ ਨੂੰ।
ਹੂੰ ਹੂੰ ਬਾਈ ਸਬਜ਼ੀ ਮਹਿੰਗੀ ਹੋ ਗਈ ਹੈ, ਤੁਹਾਡਾ ਇਕੱਲਾ ਟਮਾਟਰ ਦਾ ਕੰਮ ਹੀ ਹੈ?
ਮੇਰਾ ਇਕੱਲਾ ਟਮਾਟਰ ਦਾ ਕੰਮ ਹੀ ਹੈ ਜੀ।
ਨਹੀਂ, ਲੋਕੀ ਫੜਾ ਦੇਣਗੇ, ਇਹ ਮੈਂ ਵਾਅਦਾ ਕਰਦਾ। ਜਿਹੜੇ ਕਰੇਟਾਂ ਲੱਗੇ, ਕਿਸੇ ਦੇ ਮੁਹੱਲੇ ਦਾ ਰਹਿਣ ਵਾਲਾ ਹੋਊਗਾ ਹੀ ਉਹ।
ਨਹੀਂ, ਏਸੀਪੀ ਸਾਹਿਬ ਕੋਲ ਗਏ ਸੀਗੇ, ਉਹਨਾਂ ਨੂੰ ਕਿਹਾ ਸੀਗਾ, ਉਹਨਾਂ ਨੇ ਬੁਲਾਇਆ ਸੀਗਾ ਸਾਨੂੰ ਮੰਡੀ ਦੇ ਹੋਰ ਦੌਰੇ ਵਾਸਤੇ ਵੀ ਇੱਥੇ ਕਾਫੀ ਨਸ਼ਾ ਵਿਕਦਾ ਵਾ ਤੇ ਕਾਫੀ ਮਤਲਬ ਜੂਆ ਵੀ ਚੱਲਦਾ ਵਾ ਤੇ ਆਪਣਾ ਜਿਸਮ ਫਰੋਸ਼ੀ ਦਾ ਧੰਦਾ ਵੀ ਚੱਲਦਾ ਵਾ।
ਹੂੰ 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 ਹੂੰ
ਉਹ ਇਸ ਕਰਕੇ ਏਸੀਪੀ ਸਾਹਿਬ ਨੇ ਸਾਨੂੰ ਬੁਲਾਇਆ ਸੀਗਾ ਕੋਤਵਾਲੀ, ਤੇ ਉਸ ਬਾਰੇ ਗਏ ਸੀਗੇ ਤੇ ਟਮਾਟਰਾਂ ਦੀ ਵੀ ਗੱਲ ਕੀਤੀ ਸੀ ਵੀ ਸਾਡੇ ਟਮਾਟਰ ਦੋ ਕਰੇਟ ਚੋਰੀ ਕਰਕੇ ਲੈ ਗਏ ਆ।
ਏਸੀਪੀ ਸਾਹਿਬ ਕੀ ਕਹਿੰਦੇ?
ਕਹਿੰਦੇ ਕੋਈ ਗੱਲ ਨਹੀਂ, ਮੰਡੀ ਆਵਾਂਗੇ ਜੀ, ਦੇਖਦੇ ਹਾਂ ਮੰਡੀ ਆ ਕੇ, ਹੁਣ ਦੌਰਾ ਕਰਦੇ ਮੰਡੀ ਦਾ।
ਹੂੰ ਬਾਈ ਮੰਡੀ ਸਾਰਾ ਕੁਝ ਹੀ ਹੁੰਦਾ ਵਾ, ਜਿਸਮ ਫਰੋਸ਼ੀ ਤੋਂ ਲੈ ਕੇ ਚਿੱਟਾ ਤੱਕ ਵਿਕਦਾ। ਤੁਹਾਡੇ ਕਹਿਣ ਦੇ ਮੁਤਾਬਿਕ ਸਬਜ਼ੀਆਂ ਵੀ ਚੋਰੀਆਂ ਹੋਣ ਲੱਗ ਗਈਆਂ ਨੇ।
ਹਾਂਜੀ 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 ਹਾਂਜੀ।
ਹੁਣ ਸੇਫ ਹੈਗੀ ਉਹ ਮੰਡੀ ਦੇ ਵਿੱਚ ਕਿ ਨਹੀਂ?
ਨਾ, ਮੰਡੀ ਬਿਲਕੁਲ ਸੇਫ ਨਹੀਂ ਜੀ,
ਕੋਈ ਸੇਫ ਨਹੀਂ ਹੈਗੀ।
ਕੋਈ ਸੇਫ ਨਹੀਂ ਮੰਡੀ। ਇੰਨਾ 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 ਸਰਕਾਰ ਨੂੰ ਰੈਵਨਿਊ ਦਿੰਦੇ ਆ, ਇੱਥੇ ਕੋਈ ਸੇਫਟੀ ਨਹੀਂ ਹੈਗੀ ਸਾਡੇ ਲਈ।
ਪਹਿਲਾਂ ਤਾਂ ਸੁਣਦੇ ਸੀ। ਹੂੰ ਹੂੰ ਵੈਸੇ ਕਰੇਟ ਦਾ ਕੀ ਕਰੇਟ ਕੀ ਰੇਟ ਹੁੰਦੀ ਖਾਲੀ ਕਰੇਟ?
ਖਾਲੀ ਕਰੇਟ ਹੈਗਾ ਜੀ ਡੇਢ ਸੌ ਰੁਪਏ ਦਾ ਇੱਕ ਖਾਲੀ।
ਮਤਲਬ ਤਿੰਨ ਸੌ ਉਹ ਹੋ ਗਿਆ ਤੁਹਾਡਾ, ਚੌਵੀ ਸੌ ਹੋ ਗਿਆ, ਮਤਲਬ ਤਿੰਨ ਹਜ਼ਾਰ ਦੀ ਚੰਪਤ ਲੱਗ ਗਈ।
ਹਾਂਜੀ, ਤਿੰਨ ਹਜ਼ਾਰ ਰੁਪਏ ਦਾ ਨੁਕਸਾਨ ਹੋ ਗਿਆ ਸਾਡਾ।
ਇਹ ਰਾਤੀ ਤਕਰੀਬਨ ਹੂੰ
ਇਹ ਪਹਿਲਾਂ ਵੀ ਕਈ ਵਾਰ ਚੋਰੀਆਂ ਹੁੰਦੀਆਂ ਨੇ, ਪਰ ਹਜੇ ਤੱਕ ਕੋਈ ਇੱਥੇ ਮਾਰਕੀਟ ਕਮੇਟੀ ਵੱਲੋਂ ਕੋਈ ਵੀ ਆਪਸ਼ਨ, ਮਤਲਬ ਕਿ ਕੁਛ ਵੀ ਇੱਥੇ ਸੇਫਟੀ ਨਹੀਂ ਦਿੱਤੀ ਗਈ ਸਾਨੂੰ।
ਸੇਫਟੀ ਕੁਛ ਨਹੀਂ ਕੀਤੀ ਗਈ।
ਜਦੋਂ ਲਗਾ ਕੇ ਜਾਂਦੇ ਸਮਾਨ, ਜੋ ਲਗਾ ਕੇ ਜਾਂਦੇ, ਫਿਰ ਕੀ ਸੋਚਦੇ ਕਿ ਉਹ ਸੇਫ ਹੈਗਾ?
ਨਹੀਂ, ਤਕਰੀਬਨ ਕੈਮਰੇ ਲਵਾਏ ਹੋਏ ਨੇ ਆਪਣੀ ਸੇਫਟੀ ਵਾਸਤੇ, ਫਿਰ ਵੀ ਪਤਾ ਲੱਗ ਜਾਂਦਾ ਵੀ ਸਾਡੀ ਚੀਜ਼ ਚੋਰੀ ਹੋ ਚੁੱਕੀ ਹੈ ਇੱਥੋਂ ਦੀ।
ਹਾਂਜੀ। ਅੱਛਾ, ਤੁਹਾਡੇ ਉੱਤੇ ਕੈਮਰਾ ਲੱਗਾ ਹੋਇਆ ਜਿਹੜਾ ਲੱਗਾ ਹੋਇਆ ਸਾਹਮਣੇ?
ਹਾਂਜੀ, ਅਸੀਂ ਆਪਣੀ ਸੇਫਟੀ ਵਾਸਤੇ ਕੈਮਰੇ ਲਾਏ ਹੋਏ ਆ। ਹਾਂ ਹਾਂਜੀ ਹਾਂਜੀ ਅਸੀਂ ਆਪਣੀ ਦੁਕਾਨ 'ਤੇ ਕੈਮਰੇ ਲਾਏ ਹੋਏ ਨੇ।
ਲੇਕਿਨ ਮੈਂ ਤੁਹਾਨੂੰ ਦੱਸਦਾ, ਆਹ ਕਰੇਟਾਂ ਪਈਆਂ ਹੋਈਆਂ ਵੀਰ ਦੀਆਂ, ਇੱਥੇ ਟਮਾਟਰਾਂ ਦਾ ਕੰਮ ਹੈ। ਟਮਾਟਰ ਜੋ ਮਹਿੰਗੇ ਹੋ ਚੁੱਕੇ ਨੇ, ਮੰਡੀ ਦਾ ਰੇਟ ਹੈ ਬਾਰਾਂ ਸੌ ਤੋਂ ਤੇਰਾਂ ਸੌ ਰੁਪਏ ਕਰੇਟ ਦੇ, ਬਾਹਰ ਜਿਹੜਾ ਰੇਟ ਹੈਗਾ ਸੱਤਰ ਤੋਂ ਸੌ ਰੁਪਈਆ। ਇਹ ਦੋ ਕਰੇਟਾਂ, ਵੀਡੀਓ ਦੇਖ ਕੇ ਤੁਸੀਂ ਵੀ ਹੱਸੋਗੇ, ਜ਼ਰੂਰ ਹੱਸੋਗੇ, ਕਿਉਂਕਿ ਵੀਡੀਓ ਦੇ ਵਿੱਚ ਸ਼ਾਤਰ ਆਂਦਾ, ਤਰਪਾਲ ਉਤਾਰਦਾ, ਦੋ ਕਰੇਟਾਂ ਚੱਕਦਾ ਤੇ ਰਫੂ ਚੱਕਰ ਹੋ ਜਾਂਦਾ ਵੈ। ਲੇਕਿਨ ਆਖਿਰ ਪ੍ਰਸ਼ਾਸਨ ਨੂੰ ਵੀ ਚਾਹੀਦਾ ਕਿ ਜੋ ਆੜ੍ਹਤੀਏ ਨੇ ਉਹਨਾਂ ਦੀ ਵੀ ਸੁਰੱਖਿਆ ਕੀਤੀ ਜਾਵੇ, ਉਹਨਾਂ ਦੇ ਮਾਲ ਦੀ ਵੀ ਸੁਰੱਖਿਆ ਕੀਤੀ ਜਾਵੇ। Ludhiana ਤੋਂ ਕੈਮਰਾਮੈਨ ਸੰਜੇ ਸੇਤੀਆ ਦੇ ਨਾਲ ਵਿਸ਼ਾਲ ਕਪੂਰ, Ludhiana live.